ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਲੈ ਕੇ ਆਏ ਤੁਹਾਡੇ ਲਈ ਇੱਕ ਨਵਾਂ ਹੋਰ ਬਲੌਗ ਤੇ ਅੱਜ ਆਪਾਂ ਚੱਲਦੇ ਹਾਂ ਕਿਲ੍ਹਾ ਮੁਬਾਰਕ ਤੋਂ, ਬਠਿੰਡੇ ਤੋਂ ਲੱਖੀ ਜੰਗਲਾਂ ਸਾਹਿਬ ਗੁਰਦੁਆਰਾ, ਉਸ ਪਵਿੱਤਰ ਸਥਾਨ ਤੇ ਜਿੱਥੇ ਚਾਰ ਪਾਤਸ਼ਾਹੀਆਂ ਆਈਆਂ ਹੋਈਆਂ ਸਨ, ਤੇ ਉਸ ਸਥਾਨ ਦੇ ਕਰਾਉਣੇ ਅੱਜ ਤੁਹਾਨੂੰ ਦਰਸ਼ਨ। ਬਣੇ ਰਹੋ ਆਪਣੇ ਬਲੌਗ ਦੇ ਨਾਲ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।
ਵਧੀਆ, ਆਪਾਂ ਨੇ ਗੁਰਦੁਆਰੇ 'ਚ ਰੋਟੀ ਖਾ ਲਈ ਇੱਥੇ ਕਿਲੇ 'ਚ ਜਿਹੜਾ ਗੁਰਦੁਆਰਾ ਸੀ, ਤੇ ਪਾਣੀ ਪੂਣੀ ਭਰ ਲਿਆ ਨਾਲ। ਹੁਣ ਹੌਲੀ ਹੌਲੀ ਚਲੇ ਜਾਵਾਂਗੇ। ਤੇ ਵੈਸੇ ਤਾਂ ਬਾੜ ਸੋਲਾਂ ਕਿਲੋਮੀਟਰ ਹੀ ਹੈ ਦੂਸਰਾ ਗੁਰਦੁਆਰਾ। ਦਸਵੀਂ ਪਾਤਸ਼ਾਹੀ ਲੱਖੀ ਜੰਗਲਾਂ। ਜੋ ਰੋਡ ਆਪਾਂ ਜਾ ਰਹੇ ਹਾਂ ਯਾਰ, ਖਰਾਬ ਹੀ ਬਹੁਤ ਹੈ, ਪਾਣੀ ਪਾਣੀ ਸਾਰੇ ਕਿਤੇ। ਤੇ ਦਸ ਕਿਲੋਮੀਟਰ ਜਾਣਾ ਤੇ ਸਾਰੇ ਨੇ ਇੱਦਾਂ ਹੋ ਗਏ। ਬਾਕੀ ਦੇਖਦੇ ਹਾਂ ਕਿੱਥੋਂ ਤੱਕ ਜਾਂਦਾ ਇਸਦਾ। ਜਦੋਂ ਦੇ ਬਠਿੰਡੇ 'ਚ ਵੜੇ ਆਫ ਰੋਡਿੰਗ ਹੀ ਚੱਲੀ ਜਾਂਦੀ ਆ। ਆਪਾਂ ਪਹੁੰਚੇ ਪਿੰਡ ਸਿੱਧੀਆਂ, ਸੱਤ ਕਿਲੋਮੀਟਰ ਰਹਿ ਗਿਆ ਗੁਰਦੁਆਰਾ। ਹਾਂ, ਫਿਰ ਗੁਰਦੁਆਰਾ ਸਾਹਿਬ ਚੱਲਾਂਗੇ। ਗੁਰਦੁਆਰਾ ਸਾਹਿਬ ਜਾ ਕੇ ਪੁੱਛਦੇ ਆ ਬਾਬਿਆਂ ਨੂੰ ਕੀ ਕਹਿੰਦੇ ਨੇ, ਕਮਰਾ ਮਿਲੂ ਉੱਥੇ ਜਾਂ ਨਹੀਂ, ਤੇ ਉਸ ਦਾ ਵਲੌਗ ਬਣਾਵਾਂਗੇ।
ਹਾਂਜੀ, ਆਪਾਂ ਪਹੁੰਚ ਗਏ ਸੀਗੇ ਲੱਖੀ ਜੰਗਲੇ ਕੋਲੇ ਗੁਰਦੁਆਰਾ ਲੱਖੀ ਜੰਗਲਾ, ਤੇ ਉੱਥੇ ਜਾ ਰਹੇ ਹਾਂ। ਬਸ ਚਾਰ ਕੁ ਕਿਲੋਮੀਟਰ ਰਹਿ ਗਿਆ। ਵਧੀਆ, ਅੱਜ ਦਾ ਕਾਫੀ ਲੰਬਾ ਸਫ਼ਰ ਨਿਕਲ ਗਿਆ, ਪੈਂਹਠ ਪਚਵੰਜਾ ਪੈਂਹਠ ਕਿਲੋਮੀਟਰ ਨਿਕਲਿਆ ਹੋਊਗਾ, ਪਚਵੰਜਾ ਸੱਠ ਇੱਥੇ ਜੇ ਕੁਛ। ਬਾਕੀ ਤੁਹਾਨੂੰ ਪਹੁੰਚ ਕੇ ਦੱਸਾਂਗੇ ਵੀ ਕਿੰਨੇ ਕਿਲੋਮੀਟਰ ਕਵਰ ਕੀਤਾ ਅੱਜ। ਤਲਵੰਡੀ ਸਾਬੋ ਤੋਂ ਤੁਰੇ ਸੀ ਸਵੇਰੇ, ਤੇ ਪਹਿਲਾਂ ਤਾਂ ਐਂ ਸੀ ਵੀ ਮੀਂਹ ਨਾ ਆ ਜੇ ਰਸਤੇ 'ਚ। ਵੈਸੇ ਗੁੰਮ ਤਾਂ ਹੋਇਆ ਪਿਆ ਸਾਰਾ, ਮੀਂਹ ਵਾਲਾ ਮੌਸਮ ਤਾਂ ਹੈਗਾ ਪਰ ਆਇਆ ਨਹੀਂ। ਵਾਹਿਗੁਰੂ ਦੀ ਮਿਹਰ ਹੀ ਹੈ ਕੋਈ, ਰਸਤੇ 'ਚ ਆਪਾਂ ਨੂੰ ਕਿਤੇ ਵੀ ਮੀਂਹ ਨਹੀਂ ਟੱਕਰਿਆ, ਵੀ ਖੜਨਾ ਨਹੀਂ ਪਿਆ। ਨਹੀਂ ਮੀਂਹ ਦਾ ਕਰਕੇ ਹੋਰ ਤਾਂ ਕੋਈ ਚੱਕਰ ਨਹੀਂ, ਖੜਨਾ ਪੈਂਦਾ। ਕੱਲ੍ਹ ਨੂੰ ਆਪਾਂ ਇੱਥੋਂ ਮੁਕਤਸਰ ਸਾਹਿਬ ਨੂੰ ਹੋ ਜਾਂਗੇ। ਬਸ ਦੋ ਕਿਲੋਮੀਟਰ ਰਹਿ ਗਿਆ ਜੀ ਗੁਰਦੁਆਰਾ ਸਾਹਿਬ। ਤੇ ਪਹਿਲਾਂ ਆਪਾਂ ਉਹ ਗਲਤ ਰਸਤਾ ਵਗ ਗਏ ਸੀ, ਉੱਥੋਂ ਮੁੜ ਕੇ ਆਏ ਹੈਗੇ। ਉਹ ਉੱਥੋਂ ਜਾਂਦਾ ਤਾਂ ਹੈਗਾ ਸੀ ਉਹ ਗੁਰਦੁਆਰੇ ਵਾਲਾ ਰਸਤਾ, ਪਰ ਉਹ ਕੱਚੀ ਪਹੀ ਸੀ। ਮੀਂਹ ਮੈਂ ਮੀਂਹ ਪੈਣ ਕਰਕੇ ਕੱਚੀ ਪਹੀ ਥੋੜ੍ਹੀ ਜਿਹੀ ਉਹ ਹੋ ਜਾਂਦਾ, ਸਾਈਕਲ ਪੁੱਟ ਜਾਂਦਾ ਵਿੱਚ, ਤੇ ਫਿਰ ਆਹ ਰਸਤੇ ਆਏ ਆ। ਉਧਰ ਦੇਖਣ ਤਾਂ ਲੱਗ ਗਿਆ ਸਾਹਮਣੇ ਗੁਰਦੁਆਰਾ ਸਾਹਿਬ ਦਿਖਾਉਂਦੇ ਆ। ਆਪਾਂ ਗੁਰਦੁਆਰਾ ਸਾਹਿਬ 'ਚ ਆ ਗਏ ਸੀਗੇ ਜੀ, ਤੇ ਬਾਬਾ ਜੀ ਨੂੰ ਕਮਰਾ ਪੁੱਛਿਆ। ਬਾਬਾ ਜੀ ਕਹਿੰਦੇ ਵੀ ਕਮਰੇ ਤਾਂ ਇੱਥੇ ਹੈ ਨਹੀਂ, ਜਿੱਥੇ ਅਸੀਂ ਸੌਵਾਂਗੇ ਉੱਥੇ ਤੂੰ ਸੌਂ ਜੀ, ਤੇ ਹਾਲ 'ਚ ਹੀ ਸੌਣਾ ਪੈਣਾ ਅੱਜ। ਤੇ ਬਾਬਾ ਜੀ ਨੇ ਚੌਲ ਲਿਆਤੇ ਸੀ, ਕਹਿੰਦੇ ਤੁਸੀਂ ਚੌਲ ਖਾਓ ਇੱਕ ਵਾਰ, ਤੇ ਉਸ ਤੋਂ ਬਾਅਦ ਕਹਿੰਦੇ ਆਪਦਾ ਬੈਠ ਜਿਓ ਜਿੱਥੇ ਅਸੀਂ ਸੌਵਾਂਗੇ, ਵੀਡੀਓ ਵਗੈਰਾ ਬਣਾ ਲਓ ਆਪਦੀਆਂ, ਕੋਈ ਚੱਕਰ ਨਹੀਂ ਸਾਨੂੰ। ਤੇ ਹੁਣ ਬੈਠੇ ਆ ਬਸ ਚੌਲ ਚੂਲ ਖਾਂਦੇ ਆ, ਤੇ ਉਸ ਤੋਂ ਬਾਅਦ ਪੁੱਛਦੇ ਆ ਨਹਾਉਣ ਨੂਣ ਦਾ ਕੋਈ ਸਿਸਟਮ ਪ੍ਰਬੰਧ ਹੋਇਆ ਤਾਂ ਨਹਾਉਣ ਦਾ ਪੁੱਛ ਕੇ ਤੇ ਵੀਡੀਓ ਵਗੈਰਾ ਬਣਾਵਾਂਗੇ, ਤੇ ਪੈ ਜਾਂਗੇ ਇੱਥੇ ਕੋਲੇ ਮੰਜਾ ਡਾਹ ਕੇ ਜਾਂ ਗੱਦਾ ਸਿੱਟ ਲਾਂਗੇ, ਗੱਦੇ ਹੀ ਪਏ ਸੀ ਉੱਥੇ।
ਲੱਖੀ ਜੰਗਲ ਗੁਰਦੁਆਰਾ ਤੇ ਆਪਾਂ ਪਏ ਆ, ਰੈਸਟ ਕਰ ਰਹੇ ਆ। ਬਾਬਾ ਜੀ ਕਹਿੰਦੇ ਤੁਸੀਂ ਪੈ ਜਾਓ ਤੇ ਕੋਈ ਗੱਲ ਨਹੀਂ, ਸ਼ਾਮ ਨੂੰ ਹੁਣ ਬਲੌਗ ਬਣਾਵਾਂਗੇ। ਬਸ ਥੋੜ੍ਹਾ ਟਾਈਮ ਘੰਟਾ ਕੁ ਰੈਸਟ ਕਰਕੇ ਫਿਰ ਦੂਆ ਬਲੌਗ ਬਣਾਉਂਦੇ ਆਂਗੇ ਤੇ ਦਿਖਾਉਂਦੇ ਆ ਤੁਹਾਨੂੰ ਸਾਰਾ ਪ੍ਰੋਗਰਾਮ ਕਿਵੇਂ ਦਾ, ਤੇ ਇਸ ਸਥਾਨ ਦਾ ਇਤਿਹਾਸ ਵੀ ਦੱਸਾਂਗੇ ਤੁਹਾਨੂੰ ਤੇ ਕਿਹੜੇ ਗੁਰੂ ਸਾਹਿਬ ਆਏ ਸੀ ਇੱਥੇ, ਸਾਰਾ ਕੁਝ ਦੱਸਾਂਗੇ। ਆਪਣੇ ਚੈਨਲ ਨੂੰ ਕਰ ਲਓ ਫੋਲੋ।
ਹਾਂਜੀ, ਕੀ ਹਾਲ ਚਾਲ ਨੇ? ਤੇ ਆਪਾਂ ਪਹੁੰਚੇ ਆ ਲੱਖੀ ਜੰਗਲ ਸਾਹਿਬ, ਪਾਤਸ਼ਾਹੀ ਦਸਵੀਂ ਆ ਤੇ ਬਹੁਤ ਹੀ ਪਵਿੱਤਰ ਸਥਾਨ ਹੈ, ਇਹ ਪਵਿੱਤਰ ਧਰਤੀ ਆ ਤੇ ਇੱਥੋਂ ਦਾ ਤੁਹਾਨੂੰ ਅੱਜ ਇਤਿਹਾਸ ਦੱਸਾਂਗੇ। ਤੇ ਇਸ ਸਥਾਨ ਤੇ ਚਾਰ ਗੁਰੂ ਸਾਹਿਬ ਆਏ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਫਲਾਈ ਦੀ ਦਾਤਣ ਕਰਕੇ ਚਾਰ ਫਾੜਾਂ ਕਰਕੇ ਲਾਈ ਸੀ, ਜੋ ਅੱਜ ਫਲਾਈ ਦੇ ਦਰਖਤ ਦੇ ਰੂਪ ਵਿੱਚ ਚਾਰ ਮੁੱਢ ਮੌਜੂਦ ਹਨ ਜੀ। ਇਹ ਆ ਸੀ ਫਲਾਈ ਦੀ ਦਾਤਣ ਕੀਤੀ ਸੀ ਇੱਥੇ ਚਾਰ ਫਾੜਾਂ ਕਰਕੇ। ਗੁਰੂ ਗੋਬਿੰਦ ਸਿੰਘ ਜੀ ਆਏ ਸੀ ਇੱਥੇ ਇਸ ਸਥਾਨ ਤੇ। ਛੋਟਾ ਜਿਹਾ ਦਰਬਾਰ ਸਾਹਿਬ ਬਣਿਆ ਹੋਇਆ ਤੇ ਇਹ ਆ ਉਹ ਸਥਾਨ ਜੀ, ਤੁਸੀਂ ਦੇਖ ਸਕਦੇ ਹੋ। ਫਲਾਈ ਦੀ ਦਾਤਣ ਕਰਕੇ ਉਦੋਂ ਮਗਰੋਂ ਉਹਦੀਆਂ ਚਾਰ ਫਾੜਾਂ ਕਰਕੇ ਉਹ ਲਾਤੀਆਂ ਸਨ ਤੇ ਗੁਰੂ ਸਾਹਿਬ ਨੇ ਉਹ ਅੱਜ ਵੀ ਇੱਥੇ ਨੇ। ਇੱਥੇ ਬਸ ਛੋਟਾ ਜਿਹਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਤੇ ਇਹਦਾ ਹਜੇ ਕੰਮ ਚੱਲ ਰਿਹਾ ਤੇ ਬਣਨਾ ਪ੍ਰੋਪਰ। ਦੱਸ ਰਹੇ ਸੀ ਬਾਬਾ ਜੀ ਤੇ ਕਹਿੰਦੇ ਵੀ ਹੁਣ ਬਣਾਉਣਾ ਗਾ ਮੂਹਰੇ ਅੱਗੇ ਜਾ ਕੇ। ਆਜੋ ਤੁਹਾਨੂੰ ਦਿਖਾਉਣੇ ਆ ਹੋਰ ਧਾਰਮਿਕ ਸਥਾਨ। ਇੱਥੇ ਗੁਰਦੁਆਰਾ ਸਾਹਿਬ ਵਿੱਚ ਹੋਰ ਵੀ ਬਹੁਤ ਥਾਵਾਂ ਨੇ, ਬਹੁਤ ਚੀਜ਼ਾਂ ਨੇ ਹਨਾ। ਅੱਜ ਆਪਾਂ ਇੱਥੇ ਪਹੁੰਚੇ ਆ ਤੇ ਤੁਹਾਨੂੰ ਪੂਰਾ ਬਲੌਗ ਦਿਖਾਉਣੇ ਆ।
ਇਤਿਹਾਸਕ ਗੁਰਦੁਆਰਾ ਜੀ ਇਹ ਲੱਖੀ ਜੰਗਲ ਸਾਹਿਬ ਤੇ ਪਾਤਸ਼ਾਹੀ ਪਹਿਲੀ, ਛੇਵੀਂ, ਸੱਤਵੀਂ, ਦਸਵੀਂ, ਛਾਉਣੀ ਨਿਹੰਗ ਸਿੰਘ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਪੰਜਵਾਂ ਤਖਤ ਮੁੱਖ ਪ੍ਰਬੰਧਕ ਸਿੰਘ ਸਾਹਿਬ ਬਾਬਾ ਬਲਵੀਰ ਸਿੰਘ ਜੀ ਛਿਆਨਵੇਂ ਕਰੋੜੀ। ਇਹ ਹੈ ਜੀ ਇਤਿਹਾਸਕ ਗੁਰਦੁਆਰਾ ਸਾਹਿਬ, ਤੁਸੀਂ ਦੇਖ ਸਕਦੇ ਹੋ ਤੇ ਦਿਖਾਉਂਦੇ ਆ ਤੁਹਾਨੂੰ। ਇਧਰਲੀ ਸਾਈਡ ਸਾਰਾ ਇਹ ਸਰੋਵਰ ਆ ਗਿਆ।
ਉੱਥੇ ਬੈਠ ਕੇ ਗੁਰੂ ਜੀ ਦੀਵਾਨ ਲਗਾਉਂਦੇ ਨੇ ਕੀ ਹੈ। ਸਤਿਗੁਰੂ ਨੇ ਸਭ ਕੁਝ ਸੁਣ ਕੇ ਉਹਨਾਂ ਨੂੰ ਆਖਿਆ ਕਿ ਸੈਨਾ ਨੂੰ ਨਾਲ ਲੈ ਕੇ ਸਾਡਾ ਆਪਣਾ ਆਉਣਾ, ਸਾਨੂੰ ਡਰ ਹੈ ਕਿ ਕਿਸੇ ਨਾਲ ਬਖੇੜਾ ਨਾ ਹੋ ਜਾਵੇ।
ਹਾਂਜੀ, ਆਪਾਂ ਜਿੱਥੇ ਆਏ ਹੋਏ ਆ, ਇਹ ਤੁਹਾਨੂੰ ਪਿੱਛੇ ਦਿਖਦਾ ਹੋਣਾ ਗੁਰਦੁਆਰਾ ਸਾਹਿਬ, ਤੇ ਇੱਥੇ ਗੁਰੂ ਨਾਨਕ ਦੇਵ ਜੀ ਆਏ ਸੀ ਤੇ ਗੁਰੂ ਨਾਨਕ ਦੇਵ ਜੀ ਨੇ ਇਸ ਸਥਾਨ ਤੇ ਬੈਠ ਕੇ ਇੱਕ ਲੱਖ ਪਾਠ ਕੀਤਾ।
ਇਸ ਵਾਸਤੇ ਆਪਣੇ ਦੀਵਾਨ ਨੂੰ ਸੈਨਾ ਨਾਲ ਉਹ ਦੇ ਕੇ ਭੇਜਿਆ। ਫਤਿਹ ਵੀ
ਇਸ ਸਥਾਨ ਤੇ ਬੈਠ ਕੇ ਇੱਕ ਲੱਖ ਪਾਠ ਜਪਜੀ ਸਾਹਿਬ ਦਾ ਕੀਤਾ ਸੀ, ਠੀਕ ਹੈ। ਤੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਵੀ ਆਏ ਸੀ ਤੇ ਉਹਨਾਂ ਨੇ ਫਲਾਹੀ ਦੀ ਦਾਤਣ ਕੀਤੀ ਸੀ ਤੇ ਦਾਤਣ ਦੀਆਂ ਚਾਰ ਫਾੜਾਂ ਕਰਕੇ ਗੱਡਤੀਆਂ ਸੀ, ਤੇ ਉਹ ਫਲਾਹੀ ਦਾ ਚਾਰੇ ਦਰਖਤ ਅੱਜ ਵੀ ਮੌਜੂਦ ਨੇ ਇਸ ਸਥਾਨ ਤੇ। ਤੇ ਇੱਥੇ ਚਾਰ ਪਾਤਸ਼ਾਹੀਆਂ ਆਈਆਂ ਸੀ, ਛੇਵੇਂ ਗੁਰੂ ਆਏ ਸੀ, ਸੱਤਵੇਂ ਗੁਰੂ ਆਏ ਸੀ, ਪਹਿਲੇ ਗੁਰੂ ਆਏ ਸੀ ਤੇ ਦਸਵੇਂ ਗੁਰੂ ਆਏ ਸੀ। ਤੇ ਇਹ ਸਥਾਨ ਅੱਜ ਦੇ ਟਾਈਮ 'ਚ ਹਾਈਡ ਹੋਇਆ ਪਿਆ ਗਾ, ਜ਼ਿਆਦਾਤਰ ਪਤਾ ਨਹੀਂ ਹੈਗਾ ਲੋਕਾਂ ਨੂੰ, ਠੀਕ ਆ, ਕੋਈ ਕੋਈ ਆਉਂਦਾ ਗਾ। ਇਹ ਬਠਿੰਡੇ ਤੋਂ ਸਾਰਾ ਦਸ ਕੁ ਕਿਲੋਮੀਟਰ ਦੂਰ ਪੈਂਦਾ ਬਠਿੰਡੇ ਤੋਂ, ਤੇ ਤੁਸੀਂ ਇੱਥੇ ਆ ਸਕਦੇ ਹੋ।
ਹੋਏ ਸਾਹਿਬ, ਸੱਤਵੇਂ ਹੋਏ ਸਾਹਿਬ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਹੁੰਚੇ ਹੋਏ ਸਨ।